ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵਾਜ਼ੇ ਕੌਮ ਦੇ ਦਰਸ਼ਕੋ, ਅਸੀਂ ਜੋ ਰਾਜਸਥਾਨ ਦੇ ਵਿੱਚ ਘਟਨਾ ਵਾਪਰੀ ਉਹਦੇ ਸੰਬੰਧ ਦੇ ਵਿੱਚ ਬੀਬੀ ਹਰਮੀਤ ਕੌਰ ਜੀ ਜਿਹੜੇ ਉੱਥੋਂ ਦੇ ਪ੍ਰਬੰਧਕ ਸਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਪੂਰੀ ਘਟਨਾ ਕਿਉਂ, ਕੀ ਹੋਇਆ, ਕੀ ਵਾਪਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਬੀਬੀ ਹਰਮੀਤ ਕੌਰ ਜੀ, ਮੈਂ ਰਘਬੀਰ ਸਿੰਘ AwazeQaumTv England ਤੋਂ ਬੋਲ ਰਿਹਾ ਤੇ ਪਤਾ ਲੱਗਾ ਵੀ ਇੱਥੇ ਗੁਰਦੁਆਰਾ ਸਾਹਿਬ ਗੋਲੂਗੜ੍ਹ ਆ ਜਾਂ ਗੋਲਗੜ੍ਹ ਆ?
ਹਾਂਜੀ ਵੀਰ ਜੀ। ਗੋਲੂ ਵਾਲਾ ਜੀ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਜੀ।
ਗੋਲੂਵਾਲ, ਹਾਂਜੀ, ਉੱਥੇ ਮਤਲਬ ਘਟਨਾ ਵਾਪਰੀ ਆ ਵੀ ਰਾਤ ਨੂੰ ਹਮਲਾ ਕੀਤਾ, ਤੇ ਪੂਰੀ ਘਟਨਾ ਕਦੋਂ ਵਾਪਰੀ ਆ ਤੇ ਕੀ ਹੋਇਆ ਤੇ ਹੁਣ ਕੀ ਹਾਲਾਤ ਆ?
ਹਾਂਜੀ, ਆਪਣੇ ਵੀਰ ਜੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਦਾ
ਹਾਂਜੀ, ਤੁਹਾਡਾ
ਜੀ ਆਪਣੇ ਦੋ ਬਾਬਾ ਅੰਮ੍ਰਿਤਪਾਲ ਸਿੰਘ। ਵਾਹਿਗੁਰੂ ਜੀ।
ਹਾਂਜੀ ਹਾਂਜੀ ਬੋਲੋ, ਵਿੱਚ ਕੱਟ ਹੋ ਰਿਹਾ, ਦੁਬਾਰਾ ਬੋਲਿਓ
ਹਾਂਜੀ, ਦਾਸ ਬੀਬੀ ਹਰਮੀਤ ਕੌਰ ਖਾਲਸਾ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਮੁੱਖ ਸੇਵਾਦਾਰ।
ਜੀ। ਜੀ।
ਬਾਬਾ ਅੰਮ੍ਰਿਤਪਾਲ ਸਿੰਘ ਜੀ 2009 ਦੇ ਵਿੱਚ ਇਸ ਸਥਾਨ ਦੀ ਸੇਵਾ ਸੰਭਾਲ ਕਰਦੇ ਨੇ, ਜਿਨ੍ਹਾਂ ਦੀ ਦਸਤਾਰਬੰਦੀ ਹੁੰਦੀ ਹੈ।
ਜੀ, ਹਾਂਜੀ,
ਉਸੇ ਵਕਤ ਜਿਹੜਾ ਡੇਰਾ ਪ੍ਰੇਮੀਆਂ ਦਾ ਉੱਥੇ ਪੂਰਾ ਜ਼ਿਆਦਾ ਜ਼ੋਰ ਸੀਗਾ, ਕਿਉਂਕਿ ਗੋਲੂ ਵਾਲਾ ਤੋਂ 12 ਕਿਲੋਮੀਟਰ ਹੀ ਜਿਹੜਾ ਪਿੰਡ ਹੈ ਉਹ ਆਪਣੇ ਗੁਰੂ ਸਰ ਰਾਮ ਰਹੀਮ ਦਾ ਪਿੰਡ ਹੈ। ਉਸ ਇਲਾਕੇ ਦੇ ਵਿੱਚ ਡੇਰਾ ਪ੍ਰੇਮੀਆਂ ਦਾ ਬਹੁਤ ਜ਼ਿਆਦਾ ਤਕੜਾ ਰੋਲ ਹੈ, ਬਹੁਤ ਜ਼ਿਆਦਾ ਪ੍ਰਭਾਵ ਹੈ ਡੇਰਾ ਪ੍ਰੇਮੀਆਂ ਦਾ।
ਠੀਕ, ਹੂੰ, ਅੱਛਾ
ਜਦੋਂ ਬਾਬਾ ਅੰਮ੍ਰਿਤਪਾਲ ਸਿੰਘ ਜੀ ਨੇ ਉਸ ਸਥਾਨ ਦੀ ਸੇਵਾ ਸੰਭਾਲੀ, ਉਸ ਤੋਂ ਬਾਅਦ ਸਿੱਖੀ ਦਾ ਪ੍ਰਚਾਰ ਆਸੇ-ਪਾਸੇ ਇਲਾਕੇ ਦੇ ਵਿੱਚ ਵਧਣਾ ਲੱਗਿਆ ਤੇ ਜਿਸ ਕਰਕੇ ਜਿਹੜਾ ਪਖੰਡੀ ਦਾ ਜਿਹੜਾ ਪ੍ਰਚਾਰ ਆ ਉਹ ਘਟਣ ਲੱਗਿਆ ਤੇ ਜਿਹਦੇ ਕਰਕੇ ਬਾਬਾ ਅੰਮ੍ਰਿਤਪਾਲ ਸਿੰਘ ਜੀ ਨੇ ਗੋਲੂ ਵਾਲੇ ਦੇ ਵਿੱਚੋਂ ਜਿਹੜਾ ਉਸਦਾ ਮੇਨ ਰਾਹ ਸੀ ਗੁਰੂਸਰ ਮੋੜੀ ਨੂੰ ਜਾਂਦਾ, ਉੱਥੋਂ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਉੱਥੇ ਮੋਰਚੇ ਲਾਏ, ਉਸਨੂੰ ਆਉਣਾ ਜਾਣਾ ਵੀ ਬੰਦ ਕੀਤਾ ਤਾਂ ਕਿ ਉਹ ਇੱਥੋਂ ਆ ਕੇ ਪਖੰਡ ਦਾ ਜਿਹੜਾ ਪ੍ਰਚਾਰ ਆ ਉਹ ਨਾ ਕਰ ਸਕੇ। ਲਗਾਤਾਰ ਲੜਾਈਆਂ ਪੰਥਕ ਮੁੱਦਿਆਂ ਦੀਆਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਚੱਲਦੀਆਂ ਜਾ ਰਹੀਆਂ ਸਨ।
ਜੀ।
2012 ਦੇ ਵਿੱਚ ਆਪਣੇ ਪੀਲੀਬੰਗਾ ਮੰਡੀ ਦੇ ਵਿੱਚ ਇੱਕ ਸੂਰਜ ਮੁਨੀ ਸਾਧ ਬੰਨਿਓ GuruGranthSahib ਪਾਤਸ਼ਾਹ ਜੀ ਦੀ ਬੇਅਦਬੀ ਕਰੀ ਗਈ, ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਸਰੂਪਾਂ ਦੇ ਵਿੱਚ ਬਰਛੇ ਮਾਰ ਕੇ ਚੌਟਾਲੇ ਮੈਨਰ ਦੇ ਵਿੱਚ ਸਿੱਟਿਆ ਗਿਆ। ਜਿੱਥੇ ਜਦੋਂ ਸਿੰਘਾਂ ਨੂੰ ਪਤਾ ਲੱਗਿਆ, ਦਾਸ ਦੇ ਹਸਬੰਡ ਬਾਬਾ ਅੰਮ੍ਰਿਤਪਾਲ ਸਿੰਘ ਜੀ, ਵੀਰ ਨਿਰਮਲ ਸਿੰਘ ਖਰਲੀਆਂ, ਬਾਬਾ ਨਗਿੰਦਰ ਸਿੰਘ ਜੀ, ਗੁਰਸੇਵਕ ਸਿੰਘ ਜੀ ਧੂਰਕੋਟ, ਇਹਨਾਂ ਚਾਰਾਂ ਸਿੰਘਾਂ ਨੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲ ਵਿਖੇ ਅਰਦਾਸ ਕੀਤੀ ਤੇ ਉਸ ਦੇ ਡੇਰੇ ਵਿੱਚ ਜਾ ਕੇ ਉਸ ਸੂਰਜ ਮੁਨੀ ਦਾ ਸੋਧਾ ਵੀ ਲਾਇਆ। ਉਸ ਤੋਂ ਬਾਅਦ ਲਗਾਤਾਰ ਪੰਥਕ ਆਵਾਜ਼ਾਂ ਜਿਹੜੀਆਂ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਚੱਕੀਆਂ ਜਾ ਰਹੀਆਂ ਸੀ, ਹਨੂੰਮਾਨਗੜ੍ਹ ਦਾ ਕੇਂਦਰੀ ਸਥਾਨ ਬਣ ਚੁੱਕਿਆ ਸੀ, ਜਿੱਥੋਂ ਪੰਥਕ ਸੋਚ ਰੱਖਣ ਵਾਲੇ ਜਿਹੜੇ ਸਾਰੇ ਸਿੱਖ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਸਥਾਨ ਦੇ ਨਾਲ ਜੁੜ ਰਹੇ ਸੀ।
ਜੀ।
ਹਰ ਇੱਕ ਆਵਾਜ਼ ਉੱਥੋਂ ਚੱਕੀ ਜਾ ਰਹੀ ਸੀ। 2016 ਦੇ ਵਿੱਚ ਬਾਬਾ ਅੰਮ੍ਰਿਤਪਾਲ ਸਿੰਘ ਜੀ ਦੀ ਇੱਕ ਪੰਥਕ ਮੀਟਿੰਗ ਦੇ ਵਿੱਚ ਹੀ ਇਹ ਝਗੜਾ ਹੋਣ ਕਰਕੇ ਉੱਥੇ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਸਾਰੀ ਜਿਹੜੀ ਸੇਵਾ ਸਥਾਨ ਦੀ ਹੈ ਉਹ ਦਾਸ ਨੂੰ ਜਥੇਬੰਦੀਆਂ ਵੱਲੋਂ ਸੌਂਪੀ ਜਾਂਦੀ ਹੈ।
ਜੀ।
2016 ਤੋਂ ਦਾਸ ਉੱਥੇ ਸੇਵਾ ਨਿਭਾ ਰਹੀ ਹੈ ਅਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਪੰਥਕ ਸੇਵਾਵਾਂ ਉੱਥੋਂ ਆਰੰਭੀਆਂ ਜਾਂਦੀਆਂ ਸੀ, ਪੰਥਕ ਸੰਘਰਸ਼ ਉੱਥੋਂ ਆਰੰਭੇ ਜਾਂਦੇ ਸੀ, ਉਸੇ ਤਰ੍ਹਾਂ ਲੜੀਵਾਰ ਪੰਥਕ ਆਵਾਜ਼ਾਂ ਉਸ ਸਥਾਨ ਤੋਂ ਉੱਠ ਰਹੀਆਂ ਸੀ ਜੋ ਕਿ ਸਰਕਾਰ ਨੂੰ ਬਿਲਕੁਲ ਨਹੀਂ ਭਾਉਂਦੀਆਂ ਸੀ। ਸਮੇਂ-ਸਮੇਂ ਤੇ ਸਿਰ ਸਰਕਾਰਾਂ ਜ਼ੋਰ ਵੀ ਲਾਉਂਦੀਆਂ ਆ ਰਹੀਆਂ ਸੀ, ਕਈ ਕਈ ਵਾਰ ਸਾਜ਼ਿਸ਼ਾਂ ਵੀ ਰਚੀਆਂ ਕਿ ਇਸ ਸਥਾਨ ਤੋਂ ਜਿਹੜੀ ਪੰਥਕ ਆਵਾਜ਼ ਉਹ ਬੰਦ ਕੀਤੀ ਜਾਵੇ।
ਜੀ।
ਇਸੇ ਸਥਾਨ ਤੋਂ ਜਦੋਂ 2020 ਦੇ ਵਿੱਚ ਗੁਰਸਾਹਿਬ ਹੈਪੀ ਨਾਮ ਦੇ ਪਖੰਡੀ ਸਾਧ ਨੇ ਧੰਨ ਸਾਹਿਬ ਸ਼੍ਰੀ GuruGranthSahib ਪਾਤਸ਼ਾਹ ਜੀ ਦੇ ਸਰੂਪ ਮੜੀ ਤੇ ਪ੍ਰਕਾਸ਼ ਕਰ ਰੱਖੇ ਸਨ। ਅਕਾਲ ਤਖਤ ਸਾਹਿਬ ਵੱਲੋਂ ਜਾਂਚ ਹੋਈ, ਦੋਸ਼ੀ ਪਾਇਆ ਗਿਆ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕੀਤਾ ਕਿ ਜਿਹੜੇ GuruGranthSahib ਪਾਤਸ਼ਾਹ ਜੀ ਦੇ ਸਰੂਪ ਹੈ ਉਹਨਾਂ ਨੂੰ ਦਮਦਮਾ ਸਾਹਿਬ ਸਤਿਕਾਰ ਸਹਿਤ ਪਹੁੰਚਾਇਆ ਜਾਵੇ। ਪਰ ਉਸ ਪਖੰਡੀ ਨੇ ਨਾ ਮੰਨਦਿਆਂ ਹੋਇਆਂ ਹਾਈ ਕੋਰਟ ਤੋਂ GuruGranthSahib ਪਾਤਸ਼ਾਹ ਜੀ ਦੇ ਸਰੂਪਾਂ ਤੇ ਸਟੇ ਲੈ ਲਿੱਤੇ ਕਿ ਮੇਰੇ ਤੋਂ ਬਿਨਾਂ ਇਸ ਨੂੰ ਕੋਈ ਛੇੜ ਨਹੀਂ ਸਕਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ ਨੂੰ ਉਸਨੇ ਹਾਈ ਕੋਰਟ ਦੇ ਵਿੱਚ ਪੇਸ਼ ਕਰਨ ਦੇ ਆਰਡਰ ਤੱਕ ਕਢਾ ਦਿੱਤੇ। ਸਾਧੂ ਵਾਲੀ ਬਾਰਡਰ ਤੇ ਜਥੇਬੰਦੀਆਂ ਪਹੁੰਚਦੀਆਂ ਨੇ, ਪੰਜ ਪਿਆਰੇ ਸਾਹਿਬਾਨ ਪਹੁੰਚਦੇ ਨੇ ਤੇ ਰਾਜਸਥਾਨ ਪੰਜਾਬ ਦੀ ਹਰ ਇੱਕ ਜਥੇਬੰਦੀ ਉੱਥੇ ਆਪਣੇ ਗਿਲੇ ਸ਼ਿਕਵਿਆਂ ਨੂੰ ਛੱਡਦਿਆਂ ਹੋਇਆਂ ਸਿਰਫ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ, ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਨੂੰ ਬਹਾਲ ਕਰਾਉਣ ਵਾਸਤੇ ਪਹੁੰਚਦੇ ਨੇ। ਪਰ ਮੌਕੇ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ, ਕਿਉਂਕਿ ਹਾਈ ਕੋਰਟ ਦਾ ਸਟੇ ਹੋਣ ਕਰਕੇ ਪ੍ਰਸ਼ਾਸਨ ਨੇ ਅੱਗੇ ਨਾ ਵਧਣ ਦਿੱਤਾ। ਇੱਕ ਮਹੀਨੇ ਦਾ ਟਾਈਮ ਲਿਆ, ਪਰ ਮਹੀਨੇ ਦੇ ਵਿੱਚ ਵੀ ਹਾਈ ਕੋਰਟ ਵੱਲੋਂ ਕੋਈ ਆਪਣੇ ਰਾਹਤ ਨਾ ਮਿਲੀ। ਤਾਂ ਇਸੇ ਹੀ ਸਥਾਨ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਤੋਂ ਫਿਰ ਅਰਦਾਸ ਹੁੰਦੀ ਹੈ, 25 ਸਿੰਘਾਂ ਦਾ ਜਥਾ ਜਾਂਦਾ ਹੈ। ਉਸ ਪਖੰਡੀ ਗੁਰਸਾਹਿਬ ਹੈਪੀ ਦੇ ਡੇਰੇ ਦੇ ਵਿੱਚੋਂ ਮੜੀ ਦੇ ਉੱਤੋਂ ਜਿਹੜਾ ਪ੍ਰਕਾਸ਼ ਉਸਨੇ ਕਰ ਰੱਖਿਆ ਸੀ, ਉਸ GuruGranthSahib ਪਾਤਸ਼ਾਹ ਜੀ ਦੇ ਸਰੂਪਾਂ ਨੂੰ ਸਤਿਕਾਰ ਦੇ ਸਹਿਤ ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਪਹੁੰਚਾਇਆ ਜਾਂਦਾ ਹੈ, ਜਿਸ ਕੇਸ ਦੇ ਵਿੱਚ ਸਿੰਘਾਂ ਨੇ ਜੇਲ੍ਹਾਂ ਵੀ ਕੱਟੀਆਂ, ਦਾਸ ਨੇ ਵੀ ਇਸ ਕੇਸ ਦੇ ਵਿੱਚ ਅਗਵਾਈ ਕੀਤੀ।
ਜੀ।
ਹਰ ਇੱਕ ਪੰਥਕ ਮੁੱਦਾ, ਹਰ ਇੱਕ ਸਮਾਜ ਸੇਵਿਕ ਮੁੱਦਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਚੱਕਿਆ ਜਾਂਦਾ ਹੈ।
ਹਾਂਜੀ।
ਪਿੱਛੇ ਜੇ ਤਰਨਤਾਰਨ ਸਾਹਿਬ ਤੋਂ ਪੰਜਾਬ ਦੇ ਵਿੱਚ ਇੱਕ ਬੱਚੀ ਆਈ, ਜਿਸ ਦਾ ਅੰਮ੍ਰਿਤਧਾਰੀ ਬੱਚੀ ਸੀ, ਜਿਸ ਨੇ ਆਪਣੇ ਜੱਜ ਦਾ ਪੇਪਰ ਦੇਣਾ ਸੀ ਜੈਪੁਰ ਦੇ ਵਿੱਚ, ਉਸਨੂੰ ਰੋਕਿਆ ਗਿਆ। ਉਸਨੂੰ ਕਿਹਾ ਗਿਆ ਜਾਂ ਤਾਂ ਕਕਾਰ ਲਾਹੋ ਤਾਂ ਤੁਸੀਂ ਪੇਪਰ ਦੇ ਵਿੱਚ ਬੈਠ ਸਕਦੇ ਹੋ, ਜੇ ਕਕਾਰ ਨਹੀਂ ਲਾਹੋਗੇ ਤਾਂ ਪੇਪਰ ਉਸ ਨੂੰ ਦੇਣ ਤੋਂ ਰੋਕਿਆ ਗਿਆ।
ਜੀ।
ਉਸਨੇ ਕਕਾਰ ਲਾਉਣੇ ਨਹੀਂ ਆਪਣੇ ਮੰਨੇ ਕਿ ਮੈਂ ਕਕਾਰ ਨਹੀਂ ਲਾਉਂਗੀ, ਪਹਿਲਾਂ ਮੈਨੂੰ ਗੁਰੂ ਦੀ ਸਿੱਖੀ ਹੈ। ਉਸ ਜਦੋਂ ਉਸ ਮਸਲੇ ਦਾ ਪਤਾ ਲੱਗਿਆ, ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਤਾਂ ਵੀ ਜਾਂ ਆਪਣੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਗੰਗਾਨਗਰ ਤੋਂ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਤੋਂ, ਸੰਗਰੀਆ ਤੋਂ, ਕਾਲੀਆਂ ਪਿੰਡ ਤੋਂ ਜਿਹੜੀਆਂ ਮੇਨ ਜਥੇਬੰਦੀਆਂ ਸੀ ਉਹ ਸਾਰੀਆਂ ਨੇ ਸੰਘਰਸ਼ ਵਿੱਢੇ ਤੇ ਜੈਪੁਰ ਪਹੁੰਚੇ। ਉਦੋਂ ਗ੍ਰਹਿ ਮੰਤਰੀ ਤੋਂ letter at a time letter ਕਢਾਇਆ ਕਿ ਜਿਹੜੇ ਗੁਰਸਿੱਖ ਬੱਚੇ ਨੇ, ਅੰਮ੍ਰਿਤਧਾਰੀ ਬੱਚੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਪਰੇਸ਼ਾਨ ਤੰਗ ਨਾ ਕੀਤਾ ਜਾਵੇ, ਉਹਨਾਂ ਨੂੰ ਕਕਾਰਾਂ ਦੇ ਸਹਿਤ ਪੇਪਰ ਦੇਣ ਦੀ ਜਿਹੜੀ ਅਨੁਮਤੀ ਦਿੱਤੀ ਜਾਵੇ।
ਜੀ
ਸੰਘਰਸ਼ ਹਰ ਇੱਕ ਪੰਥਕ ਆਵਾਜ਼ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੋਂ ਚੱਕੀ ਜਾ ਰਹੀ ਸੀ। ਉਹ ਜਿਹੜੀ ਆਵਾਜ਼ ਚੱਕੀ ਜਾ ਰਹੀ ਸੀ ਉਹ RSS BJP ਦੇ ਲੀਡਰਾਂ ਨੂੰ ਜਾਂ ਆਪਾਂ ਕਹਿ ਦਈਏ ਗੁੰਡਿਆਂ ਨੂੰ ਕਦੇ ਬਰਦਾਸ਼ਤ ਨਹੀਂ ਸੀ। ਉਸ ਕਰਕੇ ਹਰ ਵਕਤ ਥੋੜੇ ਸਮੇਂ ਬਾਅਦ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਸਨ।
ਜੀ।
ਇਸ ਚੀਜ਼ ਥੋੜੇ ਦਿਨ ਹੀ ਪਹਿਲਾਂ ਬਲਰਾਮ ਗੁਦਾਰਾ, ਜੋ ਕਿ ਜੈਸਰ ਦਾ ਰਹਿਣ ਵਾਲਾ, ਉਸ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਸ ਹੜ੍ਹਾਂ ਦੇ ਵਿੱਚ ਚੰਗਾ ਹੋ ਗਿਆ ਜੇ ਹੜ੍ਹ ਆ ਗਏ, ਜਿਹੜੇ ਪੰਜਾਬ ਦੇ ਵਿੱਚ ਅੱਤਵਾਦੀ ਨੇ ਉਹ ਸਾਰੇ ਰੁੜ ਜਾਣਗੇ। ਜਦੋਂ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਸਾਰੀਆਂ ਸਿੱਖ ਜਥੇਬੰਦੀਆਂ ਉੱਥੇ ਪਹੁੰਚੀਆਂ, ਦਾਸ ਵੀ ਉੱਥੇ ਪਹੁੰਚੇ।
ਹੂੰ।
ਜਦੋਂ ਖਾਲਸਾ ਪੰਚਾਇਤ ਦਾ ਉਸ ਨੂੰ ਡਰ ਪੈ ਗਿਆ ਕਿ ਖਾਲਸਾ ਪੰਚਾਇਤ ਹੋ ਰਹੀ ਹੈ, ਸ਼ਾਇਦ ਕੁਝ ਵੀ ਹੋ ਸਕਦਾ ਹੈ, ਤਾਂ ਉਸ ਪਰਿਵਾਰ ਨੇ, ਬਲਰਾਮ ਗੁਦਾਰਾ ਨੇ ਆਪਣੇ ਪਰਿਵਾਰ ਸਹਿਤ ਆ ਕੇ ਖਾਲਸਾ ਪਰਿਵਾਰ ਪੰਚਾਇਤ ਦੇ ਵਿੱਚ ਮਾਫੀ ਮੰਗੀ। ਤੇ ਜਦੋਂ ਸਿੰਘਾਂ ਨੇ ਉਦੋਂ ਉਹਦੇ ਵੱਲੋਂ ਪੁੱਛਿਆ ਗਿਆ ਕਿ ਤੇਰੇ ਮਨ ਦੇ ਵਿੱਚ ਇਹ ਸਿੱਖਾਂ ਪ੍ਰਤੀ, ਪੰਜਾਬ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਕਿਉਂ ਹੈ, ਕਿਸ ਕਾਰਨ ਹੈ, ਤਾਂ ਉਸ ਨੇ ਲਾਈਵ ਇਹ ਮੰਨਿਆ ਕਿ ਜਿਹੜਾ ਮੈਂ ਆਪਣੇ RSS ਦਾ ਵਰਕਰ ਹਾਂ, RSS ਦਾ ਸਟੂਡੈਂਟ ਹਾਂ, ਜਿਹੜੀ ਮੇਰੀ ਨਫ਼ਰਤ ਹੈ ਉਸ ਕਰਕੇ ਹੈ।
ਹੂੰ। ਜੀ।
ਉਹ ਲਾਈਵ ਵੀਡੀਓ ਹੋਣ ਕਰਕੇ ਬਹੁਤ ਜ਼ਿਆਦਾ ਵਾਇਰਲ ਹੋ ਗਈ।
ਅੱਛਾ। ਹਾਂਜੀ।
ਜਿਹੜਾ RSS BJP ਦਾ ਕਾਲਾ ਚਿੱਠਾ ਸੀ, ਉਹ ਜਿਹੜੇ ਬੇਨਕਾਬ ਚਿਹਰੇ ਹੋ ਗਏ, ਬੇਨਕਾਬ ਹੋ ਗਏ ਨੇ।
ਜੀ।
ਉੱਥੋਂ ਤੜਫੀ ਹੋਈ ਇਹ ਆਪਣੇ ਅੱਗ ਗੋਲੂ ਵਾਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਪਹੁੰਚੀ।
ਜੀ।
ਉੱਥੇ ਇੱਕ ਹੜ੍ਹਾਂ ਦੇ ਕਰਕੇ ਹੀ ਆਪਣੇ ਗੁਰਦੁਆਰਾ ਸਾਹਿਬ ਬੰਨਿਓ ਕਈ ਸੇਵਾਦਾਰ ਆਉਂਦੇ ਨੇ ਪਿੰਡ ਦੇ ਵਿੱਚੋਂ, ਕਈ ਗੈਰ ਸਿੱਖ ਨੇ, ਕਈ ਮੋਨੇ ਨੇ, ਤੇ ਮੇਰੇ ਕੋਲੇ ਆ ਕੇ ਕਹਿਣ ਲੱਗੇ ਕਿ ਬੀਬੀ ਜੀ ਅਸੀਂ ਗੁਰਦੁਆਰਾ ਆਪਣੇ ਹੜ੍ਹਾਂ ਵਾਸਤੇ ਉਗਰਾਹੀ ਕਰਨੀ ਹੈ ਤਾਂ ਸਾਨੂੰ ਰਸੀਦ ਬੁੱਕ ਦਿੱਤੀ ਜਾਵੇ। ਮੈਂ ਉਹਨਾਂ ਨੂੰ ਕਿਹਾ ਕਿ ਰਸੀਦ ਬੁੱਕ ਲੈ ਜਾਣ ਵਾਸਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਕਮੇਟੀ ਦਾ ਇੱਕ ਮੈਂਬਰ ਲੈ ਕੇ ਜਾਓ ਨਾਲ, ਜਾਂ ਤੁਸੀਂ ਗੁਰਦੁਆਰਾ ਸਾਹਿਬ ਦਾ ਮੈਂਬਰ ਲੈ ਕੇ ਜਾਓ।
ਜੀ। ਹੂੰ।
ਤੁਹਾਨੂੰ ਮੈਂ ਇਕੱਲਿਆਂ ਨੂੰ ਰਸੀਦ ਨਹੀਂ ਦੇ ਸਕਦੀ ਕਿਉਂਕਿ ਤੁਹਾਡੇ ਮੂੰਹ ਦੇ ਵਿੱਚ ਜਰਦਾ ਹੈ, ਤਾਂ ਗੁਰਦੁਆਰਾ ਸਾਹਿਬ ਦੀ ਰਸੀਦ ਬੁੱਕ ਦੀ ਬੜੀ ਜ਼ਿਆਦਾ ਆਪਣੇ ਜ਼ਿੰਮੇਵਾਰੀ ਹੁੰਦੀ ਹੈ।
ਜੀ। ਜੀ।
ਉਸ ਚੀਜ਼ ਦਾ ਮੁੱਦਾ ਬਣਾਉਂਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਸਾਨੂੰ ਗੁਰਦੁਆਰਾ ਸਾਹਿਬ ਦੀ ਰਸੀਦ ਬੁੱਕ ਨਹੀਂ ਦਿੱਤੀ, ਕਿ ਅਸੀਂ ਆਪਣੇ ਹੁਣ ਪ੍ਰਬੰਧ ਵੀ ਆਪਣੇ ਆਪ ਸੰਭਾਲਾਂਗੇ। ਇਸ ਚੀਜ਼ ਨੂੰ ਇਸ਼ੂ ਬਣਾਉਂਦਿਆਂ ਹੋਇਆਂ RSS BJP ਦੇ ਗੁੰਡਿਆਂ ਨੇ ਲਗਾਤਾਰ ਮੀਟਿੰਗਾਂ ਕਰ ਕਰਕੇ ਪੂਰਾ ਦਬਾਅ ਪ੍ਰਸ਼ਾਸਨ ਵੱਲੋਂ ਵੀ ਪਵਾਇਆ ਜਾਂਦਾ, ਕਿਉਂਕਿ ਇੱਥੇ ਇੱਕ ਮੌਕੇ ਤੇ MLA ਆ ਗੁਰਵੀਰ ਸਿੰਘ, ਜਿਸ ਦਾ ਦਾਦਾ ਕੱਟੜ ਪ੍ਰੇਮੀ ਸੀ, ਉਸਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਨੇ ਜੋ ਰਾਮ ਰਹੀਮ ਨੂੰ ਲਾਈਵ ਹੋ ਕੇ ਕਹਿ ਰਿਹਾ ਕਿ ਪਿਤਾ ਜੀ ਨਮਸਕਾਰ, ਅਤੇ ਉਸ ਦਾ ਜਿਹੜਾ ਪਿਤਾ ਜੀ ਹੈ ਗੁਰਵੀਰ ਸਿੰਘ ਦਾ, ਉਹ ਅਕਾਲ ਤਖਤ ਸਾਹਿਬ ਤੋਂ ਸੇਕਿਆ ਹੋਇਆ। ਤੀਸਰੀ ਪੀੜ੍ਹੀ ਦੇ ਵਿੱਚ ਗੁਰਵੀਰ ਸਿੰਘ ਹੈ, ਜੋ ਅੱਜ ਵੀ ਸਿੱਖਾਂ ਦੇ ਗੁਰਧਾਮਾਂ ਦੇ ਉੱਤੇ ਹਮਲੇ ਕਰਾਉਣ ਦੇ ਵਿੱਚ ਕਦੇ ਵੀ ਕੁਤਾਹੀ ਨਹੀਂ ਵਰਤਦਾ।
ਜੀ।
ਇਸ ਨੇ ਪੂਰੀ ਫੁੱਲ ਸਪੋਰਟ ਦਿੱਤੀ ਕਿ ਕੁਛ ਮਰਜ਼ੀ ਹੋ ਜੇ, ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਪ੍ਰਬੰਧ RSS ਦੇ BJP ਦੇ ਜਿਹੜੇ ਟੁੱਕੜ ਬੋਚ ਨੇ ਉਹਨਾਂ ਦੇ ਹੱਥ ਆਵੇ, ਪਰ ਜਥੇਬੰਦੀਆਂ ਅੜੀਆਂ ਰਹੀਆਂ।
ਜੀ।
19 ਤਰੀਕ ਨੂੰ ਇਹਨਾਂ ਨੇ ਗੁਰਦੁਆਰਾ ਗੋਲੂ ਵਾਲੇ ਦੇ ਵਿੱਚ ਹਰੀਰਾਮ ਬਾਬੇ ਦਾ ਮੰਦਿਰ ਆ, ਉੱਥੇ ਇਕੱਠੇ ਹੁੰਦੇ ਨੇ, ਜੈ ਸ਼੍ਰੀ ਰਾਮ ਦੇ ਨਾਅਰੇ ਲਾਉਂਦੇ ਨੇ ਤੇ ਗੁਰਦੁਆਰਾ ਸਾਹਿਬ ਤੇ ਆ ਕੇ ਅਟੈਕ ਕਰਨ ਦੇ, ਕਬਜ਼ਾ ਕਰਨ ਦੇ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਦੇ ਵਿੱਚ ਆ ਕੇ ਇਹਨਾਂ ਨੇ ਧਰਨੇ ਲਾਏ, ਜੈ ਸ਼੍ਰੀ ਰਾਮ ਦੇ ਨਾਅਰੇ ਤੱਕ ਲਾਏ ਕਿ ਸਾਨੂੰ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਾਹੀਦਾ ਹੈ।
ਹੂੰ।
ਜਦੋਂ ਮੌਕੇ ਤੇ ਹਾਲਾਤ ਬਣੇ, ਪ੍ਰਸ਼ਾਸਨ ਨੂੰ ਵੀ ਪਤਾ ਸੀ, ਪਰ ਪ੍ਰਸ਼ਾਸਨ ਨੇ ਮੇਰੇ ਤੇ ਦਾਬ ਪਾਈ ਕਿ ਤੁਸੀਂ ਬਾਹਰ ਕਿਸੇ ਨੂੰ ਨਹੀਂ ਦੱਸਣਾ, ਤੁਸੀਂ ਸੰਗਤ ਨੂੰ ਬੁਲਾਉਣਾ ਤੱਕ ਨਹੀਂ ਹੈ।
ਹਾਂ।
ਪਰ ਮੌਕੇ ਤੇ ਅਸੀਂ 40-45 ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਨ।
ਹੂੰ।
ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਆ ਕੇ ਇਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਅਤੇ ਜਿਹੜਾ ਪਖੰਡੀ ਗੁਰਸਾਹਿਬ ਹੈਪੀ ਅਕਾਲ ਤਖਤ ਸਾਹਿਬ ਨੇ ਸੇਕਿਆ ਹੋਇਆ ਸੀ, ਉਸ ਦੀ ਅਗਵਾਈ ਵਿੱਚ ਆਉਂਦੇ ਨੇ ਤੇ ਉਹ ਬੜੇ ਹੀ ਭੈੜੇ ਸ਼ਬਦ ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਉਹਨਾਂ ਦੀ ਅਗਵਾਈ ਕਰਕੇ ਬੋਲ ਰਿਹਾ ਸੀ।
ਹੂੰ।
ਜਦੋਂ ਪਾਣੀ ਜਮਾਂ ਸਿਰ ਤੋਂ ਲੰਘਿਆ ਤਾਂ ਫਿਰ ਸਿੰਘਾਂ ਨੇ ਸਾਰਿਆਂ ਨੇ ਦਰਬਾਰ ਸਾਹਿਬ ਦੇ ਵਿੱਚ ਲਾਈਵ ਜਾ ਕੇ ਅਰਦਾਸਾਂ ਕੀਤੀਆਂ ਸ਼ਹਾਦਤਾਂ ਦੀਆਂ, ਚਾਹੇ ਹੁਣ ਕੁਛ ਵੀ ਹੋ ਜੇ ਪਰ ਗੁਰਦੁਆਰਾ ਸਾਹਿਬ ਦੀ ਬੇਅਦਬੀ ਅਸੀਂ ਨਹੀਂ ਹੋਣ ਦੇਵਾਂਗੇ, ਸਾਨੂੰ ਮਰਨਾ ਪੈ ਜੇ।
ਹੂੰ।
ਤਾਂ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਦੇ ਗੇਟ ਖੋਲੇ, ਅਸੀਂ ਕਿਰਪਾਨਾਂ ਖਿੱਚੀਆਂ ਤੇ ਜਿਹੜਾ ਟਿੱਡੀ ਦਲ ਸੀ ਉਹ ਮੌਕੇ ਤੇ ਹੀ ਭੱਜ ਗਿਆ। ਉਸ ਤੋਂ ਬਾਅਦ ਇਹ ਗੱਲ ਜਿਹੜੀ ਸਾਰੇ ਪਾਸੇ ਹੀ ਫੈਲ ਗਈ ਕਿ ਜਿਹੜੇ RSS ਦੇ ਬੰਦੇ ਨੇ, BJP ਦੇ ਗੁੰਡੇ ਨੇ, ਇਹ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਭਾਲਦੇ ਨੇ।
ਜੀ।
ਜਦੋਂ ਬਦਨਾਮੀ ਵੱਧ ਹੋਣ ਲੱਗ ਗਈ, ਇਹਨਾਂ ਨੇ ਅੰਦਰੋਂ ਅੰਦਰੀ ਸਾਜ਼ਿਸ਼ ਰਚੀ ਕਿ ਕਿਉਂ ਨਹੀਂ ਆਪਾਂ ਕੁਛ ਸਿੱਖ ਮੂਹਰੇ ਕਰ ਦਈਏ ਤਾਂ ਕਿ ਆਪਾਂ ਸਿੱਖਾਂ ਦੀ ਹੀ ਲੜਾਈ ਦਿਖਾ ਦਈਏ ਕਿ ਸਿੱਖ ਆਪਸ ਵਿੱਚ ਲੜ ਰਹੇ ਨੇ, ਸਾਡਾ ਕੋਈ ਰੌਲਾ ਨਹੀਂ ਹੈ।
ਠੀਕ ਹੈ।
ਉਸ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜਿਹੜਾ ਗੁਰਵੀਰ ਸਿੰਘ MLA ਹੈ, ਉਸ ਨੇ 4 ਤਰੀਕ ਨੂੰ ਕਿਹਾ ਕਿ ਮੈਂ ਖੁਦ ਆਵਾਂਗਾ, ਨਾਲ ਲੱਗ ਕੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲਵਾਂਗੇ।
ਜੀ।
4 ਤਰੀਕ ਦਾ ਜਦੋਂ ਸਾਨੂੰ ਖਦਸ਼ਾ ਹੋਇਆ ਕਿ ਗੁਰਦੁਆਰਾ ਸਾਹਿਬ ਤੇ ਹਮਲਾ ਹੋਵੇਗਾ, ਅੰਦਰੋਂ ਅੰਦਰੀ ਇਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਸਨ, ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਦਾਸ ਬੰਨਿਓ ਚਿੱਠੀਆਂ ਪਾਈਆਂ ਗਈਆਂ, ਈਮੇਲਾਂ ਭੇਜੀਆਂ ਗਈਆਂ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, CM ਨੂੰ, ਸਾਰੀਆਂ ਹਰ ਪਾਸੇ ਮਹਿਲਾ ਆਯੋਗ ਨੂੰ ਭੇਜੀਆਂ ਗਈਆਂ ਚਿੱਠੀਆਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਹਰ ਇੱਕ ਪੰਥਕ ਜਥੇਬੰਦੀ ਨੂੰ ਵੀ ਚਿੱਠੀ ਭੇਜੀ ਗਈ ਕਿ ਸਾਨੂੰ ਖਦਸ਼ਾ ਹੈ ਕਿ 4 ਤਰੀਕ ਨੂੰ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ RSS BJP ਦੇ ਗੁੰਡਿਆਂ ਵੱਲੋਂ ਅਟੈਕ ਹੋਵੇਗਾ।
ਜੀ।
ਸਾਰੇ ਪਾਸੇ ਚਿੱਠੀਆਂ ਪ੍ਰਸ਼ਾਸਨ ਨੂੰ ਵੀ, SP collector ਤੱਕ ਵੀ ਚਿੱਠੀਆਂ ਪਹੁੰਚ ਚੁੱਕੀਆਂ ਸਨ। ਪਰ ਜਿਹੜੇ ਹੁਣ 2 ਦਿਨ ਪਹਿਲਾਂ ਹੀ ਜਿਹੜੀ ਘਟਨਾ ਵਾਪਰੀ ਹੈ, 4 ਤਰੀਕ ਦਾ ਇਕੱਠ ਸੀ, ਪਰ ਸਾਨੂੰ ਚਕਮਾ ਦਿੰਦਿਆਂ ਹੋਇਆਂ 2 ਤਰੀਕ ਨੂੰ ਰਾਤ ਨੂੰ 3 ਤਰੀਕ ਦੇ ਸੁਬਾਹ 3:15 ਵਜੇ ਭੇਸ਼ ਬਦਲ ਕੇ ਮੂੰਹ ਬੰਨੇ ਹੋਏ ਨੇ ਬੰਦਿਆਂ ਦੇ, ਗੈਰ ਸਿੱਖ ਕੁਝ ਸਿੱਖਾਂ ਦੇ ਕੁਝ ਬੰਦਿਆਂ ਦੇ ਨਿਹੰਗ ਸਿੰਘਾਂ ਵਾਲੇ ਬਾਣੇ ਪਵਾ ਕੇ ਨਕਲੀ ਨਿਹੰਗਾਂ ਨੂੰ ਤਿਆਰ ਕਰਕੇ ਪੈਸਾ ਦੇ ਕੇ ਜਿਹੜੇ ਨਸ਼ੇ ਦੇ ਨਾਲ, ਚਿੱਟੇ ਦੇ ਨਾਲ ਰੱਜੇ ਹੋਏ ਸਨ, ਉਹਨਾਂ ਨੂੰ ਕੰਧਾਂ ਦੇ ਉੱਤੋਂ ਟਪਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰੀ ਕਰਵਾਈ ਜਾਂਦੀ ਹੈ।
ਜੀ। ਹੂੰ। ਜੀ।
ਉੱਥੇ ਬੱਚੇ ਲੰਗਰ ਹਾਲ ਦੇ ਵਿੱਚ ਬੱਚੇ ਸੌਂ ਰਹੇ ਨੇ, ਬਜ਼ੁਰਗ ਸੌਂ ਰਹੇ ਨੇ। ਬੱਚੇ ਉਹ ਨੇ ਜੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵੰਨਿਓ gurbani ਚਾਨਣ ਗੁਰਮਤਿ ਅਕੈਡਮੀ ਚੱਲ ਰਹੀ ਹੈ, ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚੇ, ਜਿਨ੍ਹਾਂ ਦਾ ਕਿਸੇ ਦਾ ਪਿਤਾ ਨਹੀਂ ਹੈ, ਕਿਸੇ ਦਾ ਮਾਤਾ ਨਹੀਂ ਹੈ, ਜੋ ਲੋੜਵੰਦ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਰੱਖਿਆ ਜਾਂਦਾ।
ਹਾਂ
ਉਹਨਾਂ ਦੀ ਸਕੂਲੀ ਅਤੇ gurbani ਸੰਥਿਆ ਉਹਨਾਂ ਨੂੰ ਫ੍ਰੀ ਕਰਾਈ ਜਾਂਦੀ ਹੈ ਗੁਰਦੁਆਰਾ ਸਾਹਿਬ ਵੰਨਿਓ।
ਜੀ।
ਉਹ ਵੀ ਲੰਗਰ ਹਾਲ ਦੇ ਵਿੱਚ ਸੌਂ ਰਹੇ ਸਨ। 80-80 85 ਸਾਲ ਦੇ ਬਜ਼ੁਰਗ ਵੀ ਉੱਥੇ ਪਏ ਰਹੇ ਸਨ। ਨਿਹੰਗ ਸਿੰਘ ਜਥੇਬੰਦੀ ਵੀ ਉੱਥੇ ਇਸ ਟਾਈਮ ਮੌਜੂਦ ਸੀ, ਜੋ ਕਿ ਆਰਾਮ ਕਰ ਰਹੇ ਸਨ। ਸੁੱਤੇ ਪਿਆਂ ਤੇ ਜਿਹੜੇ ਆਪਣੇ ਅਣਪਛਾਤੇ ਲੋਕਾਂ ਨੇ, ਗੈਰ ਸਿੱਖ ਲੋਕਾਂ ਨੇ ਬਹੁਤ ਜ਼ਿਆਦਾ ਭਿਆਨਕ ਹਮਲਾ ਕੀਤਾ। ਸੁੱਤੇ ਹੋਏ ਬੱਚਿਆਂ ਨੂੰ ਕਿਰਪਾਨਾਂ ਦੇ ਨਾਲ ਵੱਢਿਆ ਗਿਆ, ਜੋ ਕਿ ਸੋਸ਼ਲ ਮੀਡੀਆ ਤੇ ਆਪ ਜੀ ਨੇ ਦੇਖਿਆ ਵੀ ਹੋਣੇ। ਬੱਚਿਆਂ ਦੇ ਜਬਾੜੇ ਤੋੜ ਦਿੱਤੇ ਗਏ ਨੇ, ਬਜ਼ੁਰਗਾਂ ਦੇ ਕਿਰਪਾਨਾਂ ਅਤੇ ਗੰਡਾਸੇ ਮਾਰੇ ਗਏ ਨੇ। ਬੜਾ ਹੀ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਕੇ ਹਰ ਇੱਕ ਸ਼ੀਸ਼ੇ ਵਗੈਰਾ ਬੜੀ ਤੋੜ ਫੋੜ ਕੀਤੀ ਗਈ ਹੈ। ਜਿਹੜੀ 3 ਤਰੀਕ ਦੇ ਸੁਬਾਹ ਇਹ ਹਮਲਾ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਹੁਣ ਦੇ ਹੈਰਾਨਗੀ ਦੀ ਗੱਲ ਇਹ ਹੁੰਦੀ ਹੈ ਕਿ ਉਸ ਵਕਤ 144 ਦੀ ਧਾਰਾ ਲੱਗੀ ਹੋਈ ਸੀ, ਪ੍ਰਸ਼ਾਸਨ ਵੀ ਗੇਟਾਂ ਦੇ ਉੱਤੇ ਮੌਜੂਦ ਸੀ, ਪਰ ਅਣਗਹਿਲੀ ਕਰਕੇ, ਮਿਲੇ ਹੋਏ ਪ੍ਰਸ਼ਾਸਨ ਕਰਕੇ, ਇਹ ਸਾਰੀ ਮਿਲੀ ਹੋਈ ਭੁਗਤ ਕਰਕੇ ਇਹ ਹਮਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਕਰਵਾਇਆ ਗਿਆ ਜੀ।
ਇਹ ਹਰਮੀਤ ਕੌਰ ਜੀ, ਜਿੱਦਾਂ ਵਿੱਚ ਕੁਛ ਸੋਸ਼ਲ ਮੀਡੀਆ 'ਤੇ ਇਹ ਵੀ ਵੀਡੀਓ ਆਉਂਦੀਆਂ ਸੀਗੀਆਂ ਵੀ ਜਿਹੜੇ ਪਿੰਡ ਦੇ ਲੋਕ ਆ ਜੀ, ਇਹ ਪੰਚਾਇਤਾਂ ਨੇ ਫੈਸਲਾ ਕੀਤਾ, ਬੀਬੀ ਹਰਮੀਤ ਕੌਰ ਨੇ ਉੱਥੇ ਜਬਰੀ ਕਬਜ਼ਾ ਕੀਤਾ ਹੋਇਆ ਵੀ ਇਸ ਕਰਕੇ ਅਸੀਂ ਪ੍ਰਬੰਧ ਲੈਣਾ ਚਾਹੁੰਦੇ। ਅਤੇ ਜਿੱਦਾਂ ਹੁਣ ਤੁਸੀਂ ਕਿਹਾ ਜਿਹੜਾ ਹੁਣ 2 ਦਿਨ ਪਹਿਲਾਂ ਹਮਲਾ ਕਰਕੇ ਜਿੱਦਾਂ ਬੱਚਿਆਂ ਨੂੰ ਜ਼ਖਮੀ ਕੀਤਾ ਜਾਂ ਬਜ਼ੁਰਗਾਂ ਨੂੰ ਕੀਤਾ, ਤੁਹਾਡੇ ਨਾਲ ਵੀ ਕੀ ਬੀਤਿਆ ਉਹ ਵੀ ਤੁਸੀਂ ਜ਼ਰੂਰ ਦੱਸਿਓ। ਅਤੇ ਉਹ ਮਤਲਬ ਉਹ ਕੀ ਹੈਗੀ ਗੱਲ ਵੀ ਵਾਕਿਆ ਹੀ ਤੁਸੀਂ ਇੱਥੇ ਜਬਰੀ ਕਬਜ਼ਾ ਕੀਤਾ ਹੋਇਆ ਜਾਂ ਕਿਵੇਂ ਆ?
ਹਾਂਜੀ।
ਜਿੱਦਾਂ ਬੇਸ਼ੱਕ ਤੁਸੀਂ ਸਾਰੀ ਸਟੋਰੀ ਦੱਸੀ ਕਿੱਦਾਂ ਕਿੱਦਾਂ ਬੈਕਗਰਾਉਂਡ ਦੱਸੀ ਆ, ਪਰ ਜਿੱਦਾਂ ਇਹ ਜਿਹੜੇ ਕਹਿ ਰਹੇ ਆ, ਜਿਹੜੇ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਚੀਜ਼ਾਂ, ਇਹਦੇ ਬਾਰੇ ਤੇ ਜਿੰਨੀ ਹਮਲਾ ਕਰਨ ਵਾਲੇ ਨਿਹੰਗ ਸਿੰਘਾਂ ਦੇ ਰੂਪ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਉਹ ਕਿਸੇ ਦਲ ਨਾਲ ਸੰਬੰਧਿਤ ਸਨ, ਇਹਦੇ 'ਚ ਕੀ ਸੱਚਾਈ ਹੈ?
ਹਾਂਜੀ ਵੀਰ ਜੀ, ਇਹਦੇ ਵਿੱਚ 2009 ਦੇ ਵਿੱਚ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਬਾਬਾ ਅੰਮ੍ਰਿਤਪਾਲ ਸਿੰਘ ਜੀ ਇਸ ਸਥਾਨ ਦੀ ਸੇਵਾ ਸੰਭਾਲਦੇ ਨੇ। ਇਲਾਕੇ ਦੀਆਂ ਸੰਗਤਾਂ ਨੇ, ਸੰਤ ਸਮਾਜ ਨੇ, DamdamiTaksal ਨੇ ਉਹਨਾਂ ਦੀ ਦਸਤਾਰਬੰਦੀ ਕੀਤੀ ਹੈ। ਲੋਕਲ ਦੀਆਂ ਸੰਗਤਾਂ ਸਾਰੀਆਂ ਨਾਲ ਨੇ, ਕਿਉਂਕਿ ਲੋਕਲ ਦੇ ਵਿੱਚ 35-40 ਹੀ ਘਰ ਸਿੱਖਾਂ ਦੇ ਨੇ, ਬਾਕੀ ਸਾਰੇ ਹੀ ਗੈਰ ਸਿੱਖ ਨੇ। ਗੋਲੂਵਾਲਾ ਦੇ ਵਿੱਚ ਬੀਜੇਪੀ ਅਤੇ ਆਰਐਸਐਸ ਦਾ ਤਕੜਾ ਗੜ੍ਹ ਹੈ।
ਜੀ।
2016 ਦੇ ਵਿੱਚ ਬਾਬਾ ਜੀ ਦੀ ਡੈਥ ਹੋਣ ਤੋਂ ਬਾਅਦ ਉਹੀ ਦਸਤਾਰਬੰਦੀ ਸੰਤ ਸਮਾਜ ਬੰਨਿਓ, DamdamiTaksal ਬੰਨਿਓ, ਸੰਗਤ ਦੇ ਸਹਿਯੋਗ ਦੇ ਨਾਲ ਮੈਨੂੰ ਸੇਵਾ ਸੌਂਪੀ ਗਈ।
ਜੀ।
ਅਤੇ ਜਿਹੜੇ ਇਹ ਕਹਿ ਰਹੇ ਨੇ ਕਿ ਅਸੀਂ ਸਿੱਖ ਹਾਂ, ਸਿੱਖ ਹਾਂ ਜਾਂ ਸੰਗਤ ਹਾਂ, ਇਹ ਸਿੱਖ ਨਹੀਂ ਵੀਰ ਜੀ, ਇਹ ਨਾ ਆਪਣੇ ਡੇਰਾ ਪ੍ਰੇਮੀ ਨੇ। ਇਹ ਮੈਂ ਕਈ ਇੰਟਰਵਿਊਆਂ ਤੇ 1 ਤਰੀਕ ਨੂੰ ਵੀ ਜਿੰਨਾ ਵੀ ਸਿੰਘਾਂ ਨਾਲ ਮੇਰੀ ਗੱਲਬਾਤ ਹੋਈ, ਉੱਥੇ ਮੈਂ ਦੱਸਿਆ ਸੀ, 1 ਤਰੀਕ ਨੂੰ ਪ੍ਰੇਮੀਆਂ ਦੇ ਘਰ ਸੰਗਤ, ਨਾਲੇ ਸੰਗਤ ਹੁੰਦੀ ਹੈ, ਨਾਲੇ ਹੀ ਉੱਥੇ ਮੀਟਿੰਗ ਹੁੰਦੀ ਹੈ ਇਸ ਅਤੇ 2 ਤਰੀਕ ਨੂੰ ਦਿਨੇ ਵੱਡੀ ਆਰਐਸਐਸ ਦੀ ਵੀ।
ਹੈ।
ਜੀ।
ਜਿਹੜੇ ਕਹਿ ਰਹੇ ਨੇ ਕਿ ਅਸੀਂ ਸਿੱਖ ਹਾਂ, ਸਿੱਖ ਨਹੀਂ, ਉਹ ਪ੍ਰੇਮੀ, ਡੇਰਾ ਪ੍ਰੇਮੀ ਨੇ, ਕਿਉਂਕਿ ਡੇਰਾ ਪ੍ਰੇਮੀ ਦਸਤਾਰਾਂ ਵੀ ਬੰਨ੍ਹਦੇ ਨੇ। ਡੇਰਾ ਪ੍ਰੇਮੀ ਇੱਥੋਂ ਤੱਕ ਕਿ ਵੀਰ ਜੀ ਅੰਮ੍ਰਿਤ ਛਕ ਕੇ ਵੀ ਰਾਮ ਰਹੀਮ ਦੇ ਗਿੱਟੇ ਗੋਡੇ ਘੁੱਟਦੇ ਨੇ, ਆਪਾਂ ਸਾਰੇ ਜਾਣਦੇ ਹਾਂ।
ਜੀ ਜੀ
ਭੇਖੀ ਸਿੱਖ ਵੀ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ।
ਜੀ
ਤੇ ਦੂਸਰਾ ਜਿਹੜੇ ਕਹਿ ਰਹੇ ਨੇ ਕਿ ਇਹ ਅਸੀਂ ਦਲ ਦੇ ਨਾਲ ਸੰਬੰਧਿਤ ਰੱਖਦੇ ਹਾਂ, ਜੇ ਬਾਬਾ ਮੇਜਰ ਸਿੰਘ ਸੋਢੀ ਦੇ ਬਾਰੇ ਇਹਨਾਂ ਨੇ ਜ਼ਿਕਰ ਕੀਤਾ ਕਿ ਤਰਨਾ ਦਲ, ਪਰ ਬਾਬਾ ਮੇਜਰ ਸਿੰਘ ਸੋਢੀ ਜਦੋਂ ਸਾਡੀ ਗੱਲਬਾਤ ਹੋਈ, ਪ੍ਰਸ਼ਾਸਨ ਦੀ ਗੱਲਬਾਤ ਹੋਈ, ਤਾਂ ਉਹਨਾਂ ਨੇ ਆਪਣੇ ਸਾਡੇ ਕੋਲ ਪ੍ਰੂਫ ਵੀ ਨੇ, ਉਹਨਾਂ ਨੇ ਮੌਕੇ ਤੇ ਕਹਿ ਦਿੱਤਾ ਕਿ ਸਾਡਾ ਕੋਈ ਵੀ ਸਿੰਘ ਇਸ ਮਸਲੇ ਦੇ ਵਿੱਚ ਨਹੀਂ ਪਹੁੰਚਿਆ, ਸਾਡਾ ਇਸ ਅਟੈਕ ਦੇ ਨਾਲ, ਹਮਲੇ ਦੇ ਨਾਲ ਕੋਈ ਵੀ ਲਾਗਾ ਦੇਗਾ ਨਹੀਂ ਹੈ, ਸਾਡੇ ਸਿੰਘਾਂ ਨੇ ਇੱਥੇ ਕੋਈ ਹਮਲਾ ਨਹੀਂ ਕੀਤਾ ਤੇ ਨਾ ਹੀ ਕੋਈ ਏਦਾਂ ਦਾ ਨੀਚਤਾ ਵਾਲਾ ਕੰਮ ਕਰਨਗੇ।
ਜੀ। ਤੇ ਜਿੱਦਣ ਇਹ ਹਮਲਾ ਹੋਇਆ, ਸਾਰਾ ਕੁਛ ਹੋਇਆ, ਜਦੋਂ ਤੁਸੀਂ ਬੱਚਿਆਂ ਨਾਲ ਤੁਹਾਡਾ ਵੀ ਮਤਲਬ ਕਾਫੀ ਚਿਰ ਪਤਾ ਨਹੀਂ ਲੱਗਾ ਵੀ ਤੁਸੀਂ ਕਿੱਥੇ ਆ।
ਹਾਂਜੀ
ਜਿਹੜੇ ਆਪਣੇ ਤਜਿੰਦਰਪਾਲ ਸਿੰਘ ਟਿੰਮਾ ਸਾਹਿਬ ਨੇ ਇੱਕ ਵੀਡੀਓ ਜਾਰੀ ਕੀਤੀ ਉਹਲੇ ਤੇ ਇਹ ਮਤਲਬ ਕਿਉਂਕਿ ਸੰਗਤਾਂ ਦੇ ਵਿੱਚ ਬਾਹਰ ਤੁਹਾਡਾ ਬੜਾ ਨਾਂ ਆ, ਲੋਕੀ ਜਾਣਦੇ ਆ ਵੀ ਹਾਂ ਬੀਬੀ ਹਰਮੀਤ ਕੌਰ ਨੂੰ ਕੀ ਹੋਇਆ, ਉਹ ਵੀ ਦੱਸੂਗੇ ਕੀ ਘਟਨਾ ਵਾਪਰੀ ਸੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਇਹਨਾਂ ਨੇ ਜਦੋਂ ਹਮਲਾ ਕੀਤਾ, ਮੇਰੇ ਆਪਣੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੇਰਾ ਆਪਣੇ ਪੋਰਸ਼ਨ ਹੈ, ਜਿਹਦਾ ਤਿੰਨ ਗੇਟ ਨੇ, ਤਿੰਨੇ ਗੇਟ ਇਹਨਾਂ ਨੇ ਭੰਨੇ। ਉਸ ਤੋਂ ਬਾਅਦ ਅਗਾਂਹ ਮੈਂ ਆਪਣੇ ਆਰਾਮ ਕਰ ਰਹੀ ਸੀ, ਜਦੋਂ ਮੈਨੂੰ ਪਤਾ ਲੱਗਿਆ ਮੈਂ ਉੱਠੀ, ਨਾਲ ਦੇ ਨਾਲ ਹੀ ਮੈਂ ਫੋਨ ਵੀ ਕੀਤੇ, ਮੌਕੇ ਤੇ ਪ੍ਰਸ਼ਾਸਨ ਨੂੰ ਫੋਨ ਵੀ ਕੀਤੇ, ਸਿੰਘਾਂ ਨੂੰ ਫੋਨ ਕੀਤੇ।
ਹੂੰ
ਪਰ ਜਦੋਂ ਦਰਵਾਜ਼ੇ ਭੰਨ ਕੇ ਗਾਂਹ ਆਉਣ ਲੱਗੇ, ਮੇਰੇ ਕੋਲ ਸ਼੍ਰੀ ਸਾਹਿਬ ਸੀ, ਮੈਂ ਆਪਣੇ ਜਿੰਨਾ ਕੁ ਮੈਥੋਂ ਹੋਇਆ ਮੈਂ ਮੁਕਾਬਲਾ ਵੀ ਕੀਤਾ, ਪਰ ਸਿੰਘ ਜ਼ਿਆਦਾ ਹੋਣ ਕਰਕੇ ਉਹ ਮੇਰੇ ਤੇ ਹਾਵੀ ਹੋਏ। ਹਾਵੀ ਹੋਣ ਤੋਂ ਕਰਕੇ ਉਦੋਂ ਬਾਅਦ ਉਹਨਾਂ ਨੇ ਸਾਰੇ ਸਿੰਘਾਂ ਨੂੰ ਆਪਣੇ ਬਾਹਰ ਕੱਢ ਦਿੱਤਾ, ਕਈ ਸਿੰਘਾਂ ਤੇ ਸੱਟਾਂ ਵੀ ਮਾਰੀਆਂ। ਤੇ ਉਸ ਵਕਤ ਮੈਂ ਵੀ ਆਪਣੇ ਸਾਈਡ ਤੇ ਗੁਰਦੁਆਰਾ ਸਾਹਿਬ ਤੋਂ ਮੈਂ ਜਦੋਂ ਬਾਹਰ ਸਾਰੇ ਸਿੰਘਾਂ ਨੂੰ ਬਾਹਰ ਕੱਢ ਦਿੱਤਾ, ਉਹਨਾਂ ਨੇ ਨਸ਼ੇ ਦੇ ਵਿੱਚ ਰੱਜੇ ਹੋਏ ਸੀ, ਧੁੱਤ ਹੋਏ ਸੀਗੇ, ਤਾਂ ਕਰਕੇ ਮੇਰਾ ਫੋਨ ਵੀ ਉਹਨਾਂ ਨੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਖੋਹ ਲਿਆ ਸੀਗਾ, ਤੇ ਤਾਂ ਮੇਰਾ ਕਿਸੇ ਨਾਲ ਸੰਪਰਕ ਨਹੀਂ ਹੋ ਰਿਹਾ ਸੀ।
ਹੂੰ ਜੀ।
ਇਸ ਕਰਕੇ ਕੁਝ ਸਮਾਂ ਸੰਗਤ ਦੇ ਨਾਲ ਸੰਪਰਕ ਨਾ ਹੋਣ ਕਰਕੇ ਇਹ ਆਪਣੇ ਗੱਲ ਵੀਰ ਜੀ ਹੁਣਾਂ ਨੇ ਜ਼ਰੂਰ ਦੱਸੀ ਸੀ।
ਤੇ ਜਿੱਦਾਂ ਤੁਸੀਂ ਫਿਰ ਉੱਥੋਂ ਮਤਲਬ ਤੁਹਾਨੂੰ ਇਹਨਾਂ ਨੇ ਕੋਈ ਮਤਲਬ ਤੁਹਾਡੇ ਤੇ ਵੀ ਪੂਰਾ ਅਟੈਕ ਕੀਤਾ ਜਾਂ ਕਿਵੇਂ?
ਹਾਂਜੀ, ਬਿਲਕੁਲ ਬਿਲਕੁਲ ਜੀ। ਮੇਰੇ ਗਲ ਦੇ ਵਿੱਚ ਹਜੂਰੀਆ ਸੀ, ਮੇਰੇ ਗਲ ਵਿੱਚੋਂ ਹਜੂਰੀਆ ਖਿੱਚਿਆ ਗਿਆ, ਬਦਤਮੀਜ਼ੀ ਕੀਤੀ ਗਈ ਤੇ ਉਸ ਤੋਂ ਬਾਅਦ ਆਪਣੇ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਹੋਏ।
ਤੇ ਹੁਣ ਜਿਹੜੇ ਤਾਜ਼ਾ ਹਾਲਾਤ ਕੀ ਹੈ?
ਤਾਜ਼ਾ ਹਾਲਾਤ ਇਹ ਹੈ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਰਿਸੀਵਰ ਲੱਗ ਚੁੱਕਿਆ ਜੀ।
ਹਾਂ।
ਇਸ ਟਾਈਮ ਸਰਕਾਰ ਨੇ ਜਿਹੜਾ ਉਹਨਾਂ ਦੀ ਮਨਸ਼ਾ ਸੀਗੀ ਕਿ ਸਰਕਾਰ ਦੇ ਕੁਝ ਟੁਕੜ ਬੋਚ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸੰਭਾਲਣਗੇ, ਉਹਨਾਂ ਦੇ ਮਨਸੂਬਿਆਂ ਤੇ ਉਹ ਸਰਕਾਰ ਆਪਣੇ ਮਨਸੂਬੇ ਕਾਮਯਾਬ ਕਰਨ ਤੇ ਲੱਗੀ ਹੋਈ ਹੈ। ਰਿਸੀਵਰ ਕਰਕੇ ਆਪਣੇ ਹੱਥ ਦੇ ਵਿੱਚ ਸਰਕਾਰ ਨੇ ਲਿਆ ਹੋਇਆ। ਬਾਕੀ ਪੰਥਕ ਜਥੇਬੰਦੀਆਂ ਸਾਰੀਆਂ, ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰ ਇੱਕ ਨਿਹੰਗ ਸਿੰਘ ਜਥੇਬੰਦੀ ਨੇ ਫੁੱਲ ਸਪੋਰਟ ਹੈ, ਉਹਨਾਂ ਦੀ ਮੀਟਿੰਗਾਂ ਚੱਲ ਰਹੀਆਂ ਨੇ। ਬਹੁਤ ਜਲਦ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਸਰਕਾਰ ਦੇ ਹੱਥ ਦੇ ਵਿੱਚੋਂ ਇਹ ਜਿਹੜਾ ਘਟੀਆ ਮਨਸੂਬਿਆਂ ਦੇ ਨਾਲ ਹੱਥਕੰਡੇ ਅਪਣਾ ਰਹੀ ਹੈ ਸਰਕਾਰ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੇ ਪ੍ਰਬੰਧ ਸਾਂਭਣ ਦੇ, ਇਹ ਇਹਨਾਂ ਨੂੰ ਬਹੁਤ ਹੀ ਛੇਤੀ ਜਿਹੜੀਆਂ ਸਿੱਖ ਸੰਗਤਾਂ ਨੇ ਗੁਰਧਾਮਾਂ ਦੇ ਜਿਹੜੇ ਪ੍ਰਬੰਧ ਆ ਉਹ ਵਾਪਸ ਲੈਣਗੀਆਂ।
ਠੀਕ। ਤੇ ਕੀ ਸੁਨੇਹਾ ਜਿੱਦਾਂ ਬਾਹਰ ਬੈਠੇ ਸਿੱਖਾਂ ਨੂੰ, ਕਿਉਂਕਿ ਜਦੋਂ ਕੋਈ ਚਾਹੇ ਹਰਿਆਣੇ ਦੇ ਵਿੱਚ ਜਾਂ ਪੰਜਾਬ 'ਚ ਜਾਂ ਦੁਨੀਆ 'ਚ ਕਿਤੇ ਵੀ ਕੋਈ ਘਟਨਾ ਵਾਪਰਦੀ ਆ, ਜਿੱਥੇ ਸਿੱਖ ਬਾਹਰ ਬੈਠਾ ਫਿਕਰਮੰਦ ਆ, ਨਿਖੇਧੀ ਵੀ ਕਰਦਾ, ਤੇ ਇਹ ਵੀ ਹਰ ਵੇਲੇ ਜਾਣਨਾ ਚਾਹੁੰਦਾ ਹੁੰਦਾ ਵੀ ਮਤਲਬ ਅਸੀਂ ਕੀ ਕਰ ਸਕਦੇ ਹਾਂ ਬਾਹਰ ਬੈਠੇ।
ਮੇਰੇ ਸਾਰੇ ਵੀਰਾਂ ਨੂੰ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਦਾਸ ਦਾ ਸਹਿਯੋਗ ਕੀਤਾ ਜਾਵੇ। ਜਥੇਬੰਦੀਆਂ ਰਾਹੀਂ ਆਪਣੇ ਜਿੰਨੇ ਵੀ ਸੰਪਰਕ ਦੇ ਵਿੱਚ ਸਿੰਘ ਨੇ ਉਹਨਾਂ ਨੂੰ ਉਹ ਇਹ ਕਿਹਾ ਜਾਵੇ ਕਿ ਅੱਜ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਨੂੰ ਕਬਜ਼ੇ ਦੇ ਵਿੱਚ ਲੈਣ ਵਾਸਤੇ ਸਰਕਾਰਾਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਕਰ ਰਹੀਆਂ, ਉਹਨਾਂ ਦੇ ਖਿਲਾਫ ਜਿਹੜੀ ਲੜਾਈ ਲੜ ਰਹੇ ਆ, ਉਸ ਲੜਾਈ ਦੇ ਵਿੱਚ ਦਾਸ ਦਾ ਸਹਿਯੋਗ ਕੀਤਾ ਜਾਵੇ। ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਕੀਤੀ ਜਾਵੇ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਨੂੰ ਆਜ਼ਾਦ ਕਰਾਉਣ ਦੇ ਵਿੱਚ ਮਦਦ ਕੀਤੀ ਜਾਵੇ।
ਥੋੜ੍ਹਾ ਜਿਹਾ ਸੰਖੇਪ ਇਤਿਹਾਸ ਕੀ ਹੈ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦਾ?
ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਜਿਸ ਵੇਲੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੋੜ ਨੂੰ ਆ ਰਹੇ ਸਨ, ਉਸ ਵਕਤ ਹਨੂਮਾਨਗੜ੍ਹ ਇੱਕ ਠਹਿਰ ਕੀਤੀ ਹੈ। ਉਸ ਫਿਰ ਇਹ ਪਗਡੰਡੀ ਦੇ ਰਸਤੇ ਹੁੰਦਿਆਂ ਹੋਇਆਂ ਫਿਰ ਬੁੱਢਾ ਜੋੜ ਜਾਂਦੇ ਨੇ। ਇਹ ਗੋਲੂ ਵਾਲਾ ਰਸਤੇ ਦੇ ਵਿੱਚ ਆਉਂਦਾ, ਉਹਨਾਂ ਦੀ ਚਰਨ ਛੋਹ ਸਥਾਨ ਹੀ ਆ।
ਜੀ ਜੀ। ਤੇ ਕੋਈ ਹੋਰ ਮੈਂ ਗੱਲ ਨਾ ਪੁੱਛੀ ਹੋਵੇ ਲੇਕਿਨ ਤੁਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਤਾਂ ਦੱਸ ਸਕਦੇ।
ਨਹੀਂ ਜੀ ਵੀਰੇ, ਇਹੀ ਇਤਿਹਾਸ ਹੈ ਤੇ ਇਹੀ ਆਪਣੇ ਸਾਰੀ ਘਟਨਾਕ੍ਰਮ ਦਾ ਤੁਹਾਨੂੰ ਜੋ ਆਪਣੇ ਦੱਸ ਦਿੱਤਾ ਜੀ।
ਮਿਹਰਬਾਨੀ ਜੀ ਬਹੁਤ ਬਹੁਤ ਬੀਬੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।